ਜੀ ਕੁਝ ਨਹੀਂ ਖਾ ਕੇ ਆਇਆ। ਕਹਿੰਦਾ, ਕਿਉਂ ਨਹੀਂ ਖਾ ਕੇ ਆਇਆ? ਤਾਂ ਤੋਤਲੀ ਜ਼ਬਾਨ ਨਾਲ ਬੱਚਾ ਕਹਿੰਦਾ, ਜੀ ਘਰ ਆਟਾ ਹੈ ਨਹੀਂ ਸੀ। ਬੱਚਾ ਕੀ ਆਂਹਦਾ ਜੀ? ਘਰ ਆਟਾ ਹੈ ਨਹੀਂ ਸੀ। ਉਹ ਜਦੋਂ ਉਹਨੇ ਸ਼ਬਦ ਬੋਲਿਆ ਨਾ ਬੱਚੇ ਨੇ, ਤੇ ਟੀਚਰ ਦਾ ਨਾਲ ਹੀ ਇੱਕ ਸ਼ਬਦ ਨਿਕਲਿਆ, ਹਾਏ। ਨਾਲ ਹੀ ਉਹਦੇ ਨੇ ਠੋਡੀ ਨੂੰ ਹੱਥ ਲਾਇਆ ਤੇ ਬੱਚਾ ਭਾਵੁਕ ਹੋ ਗਿਆ। ਤੇ ਉਹ ਬਾਅਦ ਵਿੱਚ ਉਸ ਟੀਚਰ ਦੀ ਸਟੇਟਮੈਂਟ ਵੱਖ-ਵੱਖ ਪੱਤਰਕਾਰਾਂ ਇੰਟਰਵਿਊ ਲਈ। ਬਾਅਦ ਵਿੱਚ ਜਿਹੜੀ ਉਸ ਟੀਚਰ ਨੂੰ ਪੱਤਰਕਾਰਾਂ ਪੁੱਛਿਆ, ਫਿਰ ਕੀ ਕੀਤਾ ਤੁਸੀਂ? ਕਹਿੰਦਾ, ਮੈਂ ਕੋਈ ਮਿੱਥ ਕੇ ਨਹੀਂ ਸੀ ਵੀਡੀਓ ਬਣਾਈ, ਮੈਂ ਤੇ ਆਮ ਹੀ ਜਿਵੇਂ ਰੋਜ਼ ਹੀ ਬੱਚਿਆਂ ਨੂੰ ਪੁੱਛ ਲੈਣਾ, ਅੱਜ ਕੀ ਖਾ ਕੇ ਆਇਆ? ਬੱਚੇ ਦੱਸ ਦਿੰਦੇ ਆ ਵੀ ਅੱਜ ਮੈਂ ਆਹ ਖਾਧਾ, ਅੱਜ ਮੈਂ ਇਹਦੇ ਨਾਲ ਰੋਟੀ ਖਾ ਕੇ, ਅੱਜ ਮੈਂ ਪਰੌਂਠੀ ਖਾ ਕੇ ਆਇਆ। ਕਹਿੰਦਾ, ਮੈਂ ਤੇ ਵੈਸੇ ਪੁੱਛਿਆ, ਮੈਨੂੰ ਤਾਂ ਪਤਾ ਨਹੀਂ ਸੀ, ਨਾ ਮੇਰੇ ਦਿਮਾਗ 'ਚ ਖੇਡ ਹੈਗੀ ਸੀ। ਜਦੋਂ ਮੈਂ ਇੱਦਾਂ ਬੱਚੇ ਨੂੰ ਪੁੱਛਿਆ ਤੇ ਕਹਿੰਦਾ ਵੀ ਮੈਂ ਰੋਟੀ ਨਹੀਂ ਖਾ ਕੇ ਆਇਆ, ਘਰ ਸਾਡੇ ਆਟਾ ਹੀ ਨਹੀਂ ਸੀ। ਉਹਦੇ ਮੂੰਹ ਚੋਂ ਹਾਏ ਨਿਕਲਿਆ ਤੇ ਨਾਲ ਹੀ ਉਹਨੇ ਉਹਦੀ ਠੋਡੀ ਨੂੰ ਹੱਥ ਲਾਇਆ ਤੇ ਅੰਦਰ ਜਾ ਕੇ ਉਹਨੇ ਜਿਹੜੀ ਆਪਣੇ ਉਹਦਾ ਲੰਚ ਬਾਕਸ ਹੋਊਗਾ ਟੀਚਰ ਦਾ, ਉਹਨੇ ਉਹਦੇ ਚੋਂ ਉਹਨੂੰ ਰੋਟੀ ਖਵਾਈ। ਚਲੋ, ਉਹ ਵੀਡੀਓ ਵਾਇਰਲ ਹੋ ਗਈ। ਉਹਨੇ ਆਪਣੀ ਜਿਹੜੀ ਉਹਦੀ ਟੀਚਰ ਦੀ ਬਿਆਨ ਹੀ ਹੈ ਵੀ ਜਦੋਂ ਮੈਂ ਘਰ ਗਿਆ, ਮਾਂ ਨੂੰ ਵਿਖਾਈ, ਮੇਰੀ ਮਾਂ ਵੀ ਭਾਵੁਕ ਹੋ ਗਈ। ਕਹਿੰਦਾ, ਮੈਂ ਵੀ ਭਾਵੁਕ ਹੋ ਗਿਆ ਵੀ ਕਿੱਥੇ ਇੱਕ ਬੰਨੇ ਸਾਡੇ ਬੱਚੇ ਨਖਰੇ ਕਰਦੇ ਆ ਰੋਟੀਆਂ ਖਾਣ ਲੱਗੇ, ਤੇ ਇੱਥੇ ਵੀ ਸਮਾਜ 'ਚ ਇੱਦਾਂ ਦੇ ਲੋਕ ਵੀ ਹੈਗੇ ਆ ਜਿਨ੍ਹਾਂ ਕੋਲ ਇੰਨਾ ਵੀ ਹੈ ਨਹੀਂ ਵੀ ਉਹ ਆਪਣੇ ਬੱਚਿਆਂ ਨੂੰ ਦੋ ਵਕਤ ਦੀ ਚੰਗੀ ਰੋਟੀ ਖਵਾ ਸਕਣ। ਵੱਖਰੀ ਗੱਲ ਹੈ, ਚਲੋ ਉਸ ਬੱਚੇ ਦੀ ਹੁਣ ਵੀਡੀਓ ਵਾਇਰਲ ਹੋ ਜਾਣੀ ਆ, ਬਹੁਤ ਸਮਾਜ ਦੇ ਵਿੱਚ ਸੇਵਾ ਕਰਨ ਵਾਲੇ ਉਸ ਬੱਚੇ ਦੀ ਹੈਲਪ ਕਰ ਦੇਣੀ ਆ, ਪਰ ਕੇਵਲ ਇੱਕ ਬੱਚਾ ਨਹੀਂ ਇੱਦਾਂ ਦਾ ਹੈਗਾ, ਬਹੁਤ ਬੱਚੇ, ਬਹੁਤ ਦੁਨੀਆ ਤੇ ਇੱਦਾਂ ਦੇ ਲੋਕ ਭਰੇ ਪਏ ਨੇ ਜਿਨ੍ਹਾਂ ਕੋਲ ਇੱਕ ਬੰਨੇ ਤੇ ਖਾਣ ਲੱਗਿਆਂ ਨਖਰੇ ਕੀਤੇ ਜਾਂਦੇ ਨੇ। ਜਿਵੇਂ ਭਗਤ ਨਾਮਦੇਵ ਜੀ ਦਾ ਬਚਨ ਨਹੀਂ ਹੁੰਦਾ ਵੀ ਕਬਹੂੰ ਖੀਰ ਖਾਂਡ ਘਿਓ ਨਾ ਭਾਵੈ, ਵੀ ਕਈ ਵਾਰੀ ਤੇ ਬੰਦੇ ਦੇ ਅਗਾੜੀ ਦੇਸੀ ਘਿਓ ਦੇ ਬਣੇ ਪਕਵਾਨ ਹੁੰਦੇ ਤੇ ਬੰਦਾ ਕਹਿੰਦਾ ਮੈਂ ਨਹੀਂ ਖਾਣਾ। ਤੇ ਕਬਹੂੰ ਕੂਰਨ ਚਨੇ ਬਣਾਵੇ, ਕਈ ਵਾਰੀ ਰੂੜੀਆਂ ਤੋਂ ਚਣੇ ਚੁਗਣ ਲਈ, ਗਲੀਆਂ ਸੜੀਆਂ ਸਬਜ਼ੀਆਂ ਚੁਗਣ ਲਈ ਵੀ ਮੰਡੀ ਤੋਂ ਮਜਬੂਰ ਹੋਣਾ ਪੈਂਦਾ। ਕਬਹੂੰ ਦਰ ਦਰ ਟੂਕ ਮੰਗਾਵੇ, ਕਦੀ ਕਦੀ ਦਰ ਦਰ ਤੇ ਟੁੱਕੜ ਵੀ ਮੰਗਣਾ ਪੈਂਦਾ। ਤੋ ਉਸ ਬੱਚੇ ਦੇ ਮੂੰਹ ਚੋਂ ਨਿਕਲੀ ਹੋਈ ਜਿਹੜੀ ਗੱਲ ਹੈ, ਉਹਨੇ ਤੁਸੀਂ ਵੇਖੋ ਹੁਣ ਕਿੰਨੇ ਲੋਕ ਨੇ ਜਿਨ੍ਹਾਂ ਨੇ ਉਹਦੀ ਹੈਲਪ ਵੀ ਕਰ ਦੇਣੀ ਹੈ। ਚਲੋ ਸਮਾਜ ਵਿੱਚ ਵੈਸੇ ਮੈਂ ਇੱਕ ਬੇਨਤੀ ਅਕਸਰ ਕਰਦਾ ਹੁੰਦਾ ਵੀ ਅਸੀਂ ਰੱਜਿਆਂ ਨੂੰ ਰਜਾ ਰਹੇ ਹਾਂ, ਸਮਾਜ ਵਿੱਚ ਲੰਗਰ ਉੱਥੇ ਲੱਗ ਰਿਹਾ ਜਿੱਥੇ ਕਈ ਵਾਰੀ ਬੰਦਾ ਘਰੋਂ ਖਾ ਕੇ ਆਉਂਦਾ। ਤੇ ਜੇ ਕਿਤੇ ਅਸੀਂ ਇਹੋ ਪੈਸਾ ਆਪਣੇ ਸਮਾਜ 'ਚ ਲੋੜਵੰਦ ਪਰਿਵਾਰਾਂ ਦੀ ਹੈਲਪ ਕਰਨ ਤੇ ਲਾਈਏ, ਮੈਂ ਨਹੀਂ ਆਂਹਦਾ ਅਸੀਂ ਉਹਨਾਂ ਨੂੰ ਮੰਗਤੇ ਬਣਾਈਏ, ਇੱਕ ਵਾਰੀ ਉਹਨਾਂ ਨੂੰ ਆਪਣੇ ਪੈਰਾਂ ਸਿਰ ਖੜ੍ਹੇ ਕਰ ਦਈਏ, ਫਿਰ ਉਹ ਆਪਣੇ ਆਪ ਹੀ ਸਮਾਜ ਵਿੱਚ ਉਹ ਸਮਾਜ ਦੀ ਇੱਕ ਰੀੜ੍ਹ ਦੀ ਹੱਡੀ ਬਣ ਕੇ ਸਮਾਜ ਨੂੰ ਵਧੀਆ ਬਣਾਉਣ 'ਚ ਆਪਣਾ ਯੋਗਦਾਨ ਪਾ ਸਕਦੇ। ਤੋ ਮੈਂ ਤਾਂ ਸਿਰਫ ਇੱਕ ਬੇਨਤੀ ਕੀਤੀ, ਜਿਵੇਂ ਭੁੱਸਰੀ ਰੋਟੀ ਉਹ ਹੁੰਦੀ ਹੈ ਜਿਹਨੂੰ ਤਵਾ ਤੇ ਲੋਹ ਨਾ ਨਸੀਬ ਹੋਵੇ। ਪਾਤਸ਼ਾਹ ਕਹਿੰਦੇ ਨੇ ਐਸੇ ਵੀ ਦੁਨੀਆ ਤੇ ਲੋਕ ਹੈਗੇ, ਭੁੱਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ, ਭੁੱਸਰੀ ਰੋਟੀ ਬਣਾ ਲਈ ਤਵੇ ਤੇ ਲੋਹ ਤੋਂ ਬਿਨਾਂ ਤੇ ਥਾਲ 'ਚ ਪਾ ਲਈ।
ਪਰ ਇੱਕ ਸ਼ਬਦ ਵਰਤਿਆ, ਕਹਿੰਦੇ ਜਿਨੀ ਗੁਰੂ ਮਨਾਇਆ। ਜੇ ਉਹਨਾਂ ਨੇ ਆਪਣੀ ਜ਼ਿੰਦਗੀ 'ਚ ਗੁਰੂ ਅਨੁਸਾਰ ਹੋ ਕੇ ਜੀਵਨ ਬਤੀਤ ਕਰ ਲਿਆ ਨਾ, ਉਹ ਉਸ ਰੋਟੀ ਵਿੱਚੋਂ ਵੀ ਤ੍ਰਿਪਤੀ ਪ੍ਰਾਪਤ ਕਰ ਲੈਂਦੇ, ਰੱਜ ਜਾਂਦੇ ਉਹਦੇ ਨਾਲ ਵੀ। ਤੇ ਜਿਨ੍ਹਾਂ ਨੇ ਗੁਰੂ ਨਹੀਂ ਨਾ ਮਨਾਇਆ, ਜਿਹੜੇ ਗੁਰੂ ਦੀ ਸਿੱਖਿਆ ਅਨੁਸਾਰ ਨਹੀਂ ਤੁਰੇ, ਕਹਿੰਦੇ ਭਾਵੇਂ ਉਹ ਤਰ੍ਹਾਂ ਤਰ੍ਹਾਂ ਦੇ ਪਕਵਾਨ ਰੋਜ਼ ਖਾਣ, ਸਰੀਰ ਤੇ ਰੱਜ ਜਾਂਦਾ, ਉਹਨਾਂ ਦੀ ਨੀਅਤ ਕਦੀ ਨਹੀਂ ਰੱਜਦੀ। ਉਹਦਾ ਸ਼ਬਦ ਦਾ ਸਾਰਾਂਸ਼ ਇਹ ਹੈ ਵੀ ਭੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹੇ, ਜਿਨੀ ਗੁਰੂ ਮਨਾਇਆ ਰੱਜ ਰੱਜ ਸੇਈ ਖਾਹੇ। ਤੋ ਆਪਣੀ ਜ਼ਿੰਦਗੀ ਦਾ ਟਾਰਗੇਟ ਇਹ ਮਿੱਥਣਾ ਚਾਹੀਦਾ ਕਿ ਮੈਂ ਆਪਣੀ ਜ਼ਿੰਦਗੀ 'ਚ ਉਹ ਕਾਰਜ ਕਰਾਂ ਜਿਹਦੇ ਨਾਲ ਮੇਰਾ ਗੁਰੂ ਮੇਰੇ ਤੋਂ ਗੁੱਸੇ ਨਾ ਹੋਵੇ। ਤੋ ਇਸ ਕਰਕੇ ਸਿੱਖ ਨੇ ਆਪਣੇ ਪੁੱਤ ਧੀ ਦੇ ਆਨੰਦ ਕਾਰਜ ਤੇ, ਕਿਉਂਕਿ ਇੱਕ ਗ੍ਰਸਤ, ਸਾਧ ਸੰਗਤ ਜੀ, ਇਸ ਨੂੰ ਧਰਮ ਕਿਹਾ ਗਿਆ ਸਿੱਖੀ ਵਿੱਚ ਨਾ। ਬਾਕੀ ਜਿਹੜੇ ਦੁਨੀਆ ਦੇ ਮਤ ਨੇ, ਕਿਸੇ ਨੇ ਇਹਨੂੰ ਆਸ਼ਰਮ ਕਿਹਾ, ਜਿਵੇਂ ਚਾਰ ਹਿੱਸਿਆਂ 'ਚ ਮਨੁੱਖ ਦੀ ਉਮਰ ਨੂੰ ਵੰਡ ਦਿੱਤਾ ਗਿਆ ਵੀ 25 ਸਾਲ ਇਹਨੇ ਸੰਨਿਆਸੀ ਰਹਿਣਾ ਹੈ, 25 ਸਾਲ ਇਹਨੇ ਬਾਨਪ੍ਰਸਥ ਰਹਿਣਾ ਹੈ, 25 ਸਾਲ ਇਹਨੇ ਬ੍ਰਹਮਚਾਰੀ ਰਹਿਣਾ ਹੈ, 25 ਸਾਲ ਇਹਨੇ ਗ੍ਰਸਤੀ ਰਹਿਣਾ ਹੈ। ਯਾਨੀ ਕਿ ਚੌਂ ਹਿੱਸਿਆਂ 'ਚ ਉਮਰ ਵੰਡ ਦਿੱਤੀ ਗਈ ਬੰਦੇ ਦੀ ਕਿ 25 ਸਾਲ ਇਹਨੇ ਬ੍ਰਹਮਚਾਰੀ ਰਹਿਣਾ ਹੈ, 25 ਸਾਲ ਇਹਨੇ ਸੰਨਿਆਸੀ ਰਹਿਣਾ ਹੈ, 25 ਸਾਲ ਇਹਨੇ ਗ੍ਰਸਤੀ ਰਹਿਣਾ ਹੈ। ਸਿੱਖੀ 'ਚ ਇੱਦਾਂ ਨਹੀਂ ਹੈ। ਸਿੱਖੀ ਵਿੱਚ ਇਹਨੂੰ ਧਰਮ ਆਖਿਆ ਗਿਆ ਵੀ ਇਹ ਧਰਮ, ਸਗਲ ਧਰਮ ਹੈ, ਗ੍ਰਸਤ ਪ੍ਰਧਾਨ ਹੈ। ਜਿਵੇਂ ਆਮ ਤੁਸੀਂ ਬਾਕੀ ਮਤਾਂ 'ਚ ਵੇਖੋਗੇ ਵੀ ਜਿਹੜਾ ਬੰਦਾ ਰੱਬ ਦੇ ਰਾਹ ਤੇ ਤੁਰਦਾ ਸੀ, ਉਹਨੂੰ ਸਭ ਕੁਝ ਛੱਡ ਛਡਾ ਕੇ, ਪਰਿਵਾਰ, ਬੱਚੇ, ਫਿਰ ਉਹ ਆਂਹਦਾ ਸੀ ਮੈਂ ਰੱਬ ਪਾਉਣ ਤੁਰਨਾ। ਪਰ ਗੁਰੂ ਨਾਨਕ ਦੇ ਘਰ ਇਦਾਂ ਨਹੀਂ। ਗੁਰੂ ਨਾਨਕ ਸਾਹਿਬ ਪਰਮੇਸ਼ਰ ਦੇ ਬਹੁਤ ਨੇੜੇ ਨੇ, ਰੱਬ ਦਾ ਰੂਪ ਨੇ, ਆਪ ਗ੍ਰਸਤੀ ਨੇ ਉਹ। ਉਹਨਾਂ ਦੇ ਦੋ ਬੇਟੇ ਨੇ ਜਦੋਂ ਉਹ ਪ੍ਰਚਾਰ ਲਈ ਤੁਰੇ ਨੇ। ਤੇ ਜਿੱਦਣ ਗੁਰੂ ਨਾਨਕ ਸਾਹਿਬ ਜੀ ਨੇ ਗੁਰਤਾ ਗੱਦੀ ਦੇਣੀ ਸੀ ਗੁਰੂ ਅੰਗਦ ਸਾਹਿਬ ਨੂੰ, ਇਹ ਕੰਡੀਸ਼ਨ ਨਹੀਂ ਰੱਖੀ ਕਿ ਤੁਸੀਂ ਪਹਿਲਾਂ ਆਪਣਾ ਪਰਿਵਾਰ ਛੱਡ ਕੇ ਆਓ, ਆਪਣੇ ਬੱਚਿਆਂ ਨਾਲੋਂ ਨਾਤਾ ਤੋੜ ਕੇ ਆਓ, ਤੁਸੀਂ ਆਪਣੀ ਪਤਨੀ ਕੋਲ ਨਹੀਂ ਜਾਣਾ, ਆਪਣੇ ਬੱਚਿਆਂ ਕੋਲ ਨਹੀਂ ਜਾਣਾ। ਨਾ, ਇਹ ਨਹੀਂ ਕਿਹਾ। ਉਹਨਾਂ ਨੂੰ ਗੁਰਿਆਈ ਬਖਸ਼ਿਸ਼ ਕੀਤੀ। ਸਗੋਂ ਈਵਨ ਉਹਨਾਂ ਦੀ ਪਤਨੀ ਮਾਤਾ ਖੀਵੀ ਜੀ ਲੰਗਰ ਵਿੱਚ ਉਹਨਾਂ ਦਾ ਸਾਥ ਦਿੰਦੇ ਰਹੇ, ਜਿਹਦਾ ਜ਼ਿਕਰ ਭਾਈ ਸੱਤਾ ਬਲਵੰਡ ਜੀ ਨੇ ਆਪਣੀ ਵਾਰ 'ਚ ਕੀਤਾ ਹੈ। ਬਲਵੰਡ ਖੀਵੀ ਨੇਕ ਜ਼ਨ। ਹੇ ਬਲਵੰਡ, ਆਖ ਮਾਤਾ ਖੀਵੀ ਬੜੀ ਨੇਕ ਔਰਤ ਹੈ। ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ ਰਸ ਅੰਮ੍ਰਿਤ ਖੀਰ ਘਿਆਲੀ। ਇਹ ਵਿਲੱਖਣਤਾ ਗੁਰੂ ਗ੍ਰੰਥ ਸਾਹਿਬ ਜੀ ਦੀ ਕਿ ਪੂਰੇ ਗੁਰੂ ਗ੍ਰੰਥ ਸਾਹਿਬ 'ਚ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੀ ਸੁਪਤਨੀ ਮਾਤਾ ਖੀਵੀ ਜੀ ਦਾ ਨਾਮ ਆਇਆ ਤੇ ਇੱਕ ਸ਼ਬਦ ਵਰਤਿਆ ਗਿਆ, ਮਾਤਾ ਖੀਵੀ ਸਹਿ ਸੋਏ ਜਿਨ ਗੋਏ ਉਠਾਲੀ। ਮਾਤਾ ਖੀਵੀ, ਤੁਹਾਡਾ ਪਤੀ ਪਤਾ ਕੌਣ ਹੈ? ਜਿਹਨੇ ਸਾਰੀ ਧਰਤੀ ਦਾ ਭਾਰ ਚੱਕਿਆ ਹੋਇਆ, ਯਾਨੀ ਕਿ ਧਰਮ ਹੈ ਤੁਹਾਡਾ ਪਤੀ, ਜਿਵੇਂ ਧੌਲ ਧਰਮ ਦਇਆ ਕਾ ਪੂਤ। ਇਹ ਮੰਨਿਆ ਗਿਆ ਸੀ ਵੀ ਇਸ ਧਰਤੀ ਨੂੰ ਧਰਮ ਨੇ ਚੱਕਿਆ ਹੋਇਆ। ਤੇ ਕਹਿੰਦੇ ਅਸੀਂ ਮਹਿਸੂਸ ਕਰਦੇ ਹਾਂ, ਤੁਹਾਡਾ ਪਤੀ ਪਤਾ ਕੌਣ ਹੈ? ਜਿਹਨੇ ਗੋਏ ਉਠਾਲੀ। ਗੋਏ ਮੀਨਿੰਗ ਧਰਤੀ, ਜਿਵੇਂ ਗੋ ਬਿੰਦ, ਬਿੰਦ ਦਾ ਅਰਥ ਮਾਲਕ, ਗੋ ਦਾ ਅਰਥ ਕੀ ਹੈ? ਧਰਤੀ, ਧਰਤੀ ਦਾ ਮਾਲਕ।